ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਦੁਨੀਆ ਦੇ ਸਭ ਤੋਂ ਵੱਡੇ ਚਰਨੋਵਿਲ ਪਰਮਾਣੂ ਧਮਾਕੇ ਦੀ, ਜਿਹਦੀ ਰੇਡੀਏਸ਼ਨ ਹੀਰੋਸ਼ੀਮਾ ਵਿੱਚ ਸੁੱਟੇ ਗਏ ਪਰਮਾਣੂ ਬੰਬ ਤੋਂ ਚਾਰ ਸੌ ਗੁਣਾ ਜ਼ਿਆਦਾ ਸੀ। ਜੇ ਕਿਤੇ ਉਸ ਦੇ ਚਾਰ ਦੇ ਚਾਰ ਯੂਨਿਟਾਂ ਦੇ ਵਿੱਚ ਧਮਾਕਾ ਹੋ ਜਾਂਦਾ ਤਾਂ ਸਾਰਾ ਯੂਰਪ ਜਿਹੜਾ ਹੈਗਾ ਉਹ ਖਤਮ ਹੋ ਜਾਣਾ ਸੀ। ਕਿਸੇ ਵੀ ਥਾਂ ਦੇ ਉੱਤੇ ਕੋਈ ਵੀ ਵਿਅਕਤੀ ਰਹਿ ਨਹੀਂ ਸੀ ਸਕਦਾ। ਇੰਨਾ ਵੱਡਾ ਰਿਸਕ ਜਿਹੜਾ ਹੈਗਾ ਦੁਨੀਆ ਦੇ ਉੱਤੇ ਦੇਖਣ ਨੂੰ ਮਿਲਿਆ। ਇਹ ਹੋਇਆ ਕਦੋਂ ਤੇ ਕਿਹੜੀ ਗਲਤੀ ਕਰਕੇ ਹੋਇਆ ਤੇ ਕਿੰਨਾ ਇਹਦੇ ਵਿੱਚ ਨੁਕਸਾਨ ਹੋਇਆ, ਅੱਜ ਅਸੀਂ ਇਹਦੇ ਉੱਤੇ ਗੱਲਬਾਤ ਕਰਦੇ ਹਾਂ। ਸੋਵੀਅਤ ਯੂਨੀਅਨ ਨੇ ਪਰਮਾਣੂ ਬਿਜਲੀ ਬਣਾਉਣ ਦੇ ਲਈ ਬਹੁਤ ਵੱਡੇ ਵੱਡੇ ਰਿਐਕਟਰ ਜਿਹੜੇ ਹੈਗੇ ਆ ਕਈ ਥਾਵਾਂ ਤੇ ਲਗਾਏ ਹੋਏ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਸੀ ਚਰਨੋਵਿਲ ਪਰਮਾਣੂ ਪਲਾਂਟ। ਇਹਦੇ ਚਾਰ ਯੂਨਿਟ ਸੀਗੇ, ਜਿਨ੍ਹਾਂ ਵਿੱਚ ਚਾਰ ਰਿਐਕਟਰ ਜਿਹੜੇ ਹੈਗੇ ਆ ਚੱਲਦੇ ਸਨ ਤੇ ਇਹਨਾਂ ਤੋਂ ਬਹੁਤ ਜ਼ਿਆਦਾ ਬਿਜਲੀ ਜਿਹੜੀ ਹੈਗੀ ਹੈ ਪ੍ਰਾਪਤ ਕੀਤੀ ਜਾਂਦੀ ਸੀ, ਕਿਉਂਕਿ ਪਰਮਾਣੂ ਪਰਮਾਣੂਆਂ ਤੋਂ ਬਿਜਲੀ ਬਹੁਤ ਸਸਤੀ ਹੁੰਦੀ ਹੈ। ਇਸ ਕਰਕੇ ਦੁਨੀਆ ਦੇ ਵਿੱਚ ਅੱਜ ਵੀ ਬਹੁਤ ਸਾਰੇ ਪਰਮਾਣੂ ਪਲਾਂਟ ਲੱਗੇ ਹੋਏ ਹਨ ਜਿਨ੍ਹਾਂ ਤੋਂ ਬਿਜਲੀ ਪ੍ਰਾਪਤ ਕੀਤੀ ਜਾਂਦੀ ਹੈ। ਪਰ ਇਹ ਪਰਮਾਣੂ ਪਲਾਂਟ ਇੱਕ ਤਰ੍ਹਾਂ ਦਾ ਮੌਤ ਦਾ ਸੱਦਾ ਵੀ ਹੁੰਦੇ ਹਨ। ਜੇਕਰ ਇਹਨਾਂ ਦੇ ਵਿੱਚ ਥੋੜ੍ਹੀ ਜਿਹੀ ਵੀ ਅਣਗਹਿਲੀ ਵਰਤੀ ਗਈ ਤਾਂ ਹਜ਼ਾਰਾਂ ਕੀ ਲੱਖਾਂ ਕਿਲੋਮੀਟਰ ਇਲਾਕੇ ਨੂੰ ਇਹ ਖਤਮ ਤੇ ਬਰਬਾਦ ਕਰ ਸਕਦੇ ਹਨ। ਹੁਣ ਇੱਥੇ ਚਰਨੋਵਿਲ ਦੇ ਵਿੱਚ ਕੀ ਹੋਇਆ? ਛੱਬੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਰਾਤ ਦੇ ਇੱਕ ਵੱਜ ਕੇ ਤੇਈ ਮਿੰਟ ਤੇ ਅਚਾਨਕ ਚਰਨੋਵਿਲ ਪਰਮਾਣੂ ਪਲਾਂਟ ਦੇ ਵਿੱਚ ਖਰਾਬੀ ਆ ਗਈ। ਜਿਉਂ ਹੀ ਖਰਾਬੀ ਆ ਗਈ ਤਾਂ ਯੂਨਿਟ ਨੰਬਰ ਚਾਰ ਜਿਹੜਾ ਸੀਗਾ ਉਹ ਕੰਟਰੋਲ ਤੋਂ ਬਾਹਰ ਹੋ ਗਿਆ ਤੇ ਇੰਨਾ ਜ਼ਿਆਦਾ ਬਾਹਰ ਹੋ ਗਿਆ ਕਿ ਉਸ ਨੂੰ ਅਚਾਨਕ ਬੰਦ ਕਰਨਾ ਪਿਆ। ਪਰ ਜਿਉਂ ਹੀ ਉਸ ਨੂੰ ਬੰਦ ਕੀਤਾ, ਸਭ ਤੋਂ ਪਹਿਲਾਂ ਛੋਟਾ ਵਿਸਫੋਟ ਹੋਇਆ। ਜਦ ਛੋਟਾ ਵਿਸਫੋਟ ਹੋਇਆ, ਉਸ ਦੇ ਨਾਲ ਪਰਮਾਣੂ ਪਲਾਂਟ ਦੇ ਯੂਨਿਟ ਨੰਬਰ ਚਾਰ ਦੇ ਅੰਦਰ ਬਹੁਤ ਜ਼ਿਆਦਾ ਪਿਘਲ ਗਿਆ ਉਸ ਦਾ ਜਿਹੜਾ ਮਟੀਰੀਅਲ ਸੀਗਾ ਲੱਗਿਆ ਹੋਇਆ। ਪਰ ਜਦੋਂ ਦੂਜਾ ਦੋ ਤਿੰਨ ਮਿੰਟ ਬਾਅਦ ਧਮਾਕਾ ਹੋਇਆ ਤਾਂ ਪਲਾਂਟ ਦੇ ਉੱਪਰ ਜਿਹੜਾ ਮਟੀਰੀਅਲ ਲੱਗਿਆ ਹੋਇਆ ਸੀਗਾ, ਜਿਹਦੇ ਬਾਰੇ 'ਚ ਕਿਹਾ ਜਾਂਦਾ ਕਿ ਇੱਕ ਹਜ਼ਾਰ ਟਨ ਦੇ ਲਗਭਗ ਲੈਡ ਲੱਗੀ ਹੋਈ ਸੀ, ਉਹ ਸਾਰੀ ਜਿਹੜੀ ਹੈਗੀ ਆ ਧਮਾਕੇ ਦੇ ਨਾਲ ਉੱਡ ਗਈ ਤੇ ਪਲਾਂਟ ਦੇ ਵਿੱਚੋਂ ਬਹੁਤ ਵੱਡੀ ਪੱਧਰ ਤੇ ਰੇਡੀਏਸ਼ਨ ਆਕਾਸ਼ ਵੱਲ ਜਾਣ ਲੱਗੀ। ਮੰਨਿਆ ਜਾਂਦਾ ਹੈ ਕਿ ਟੋਟਲ ਜਿੰਨਾ ਇੱਥੇ ਯੂਰੇਨੀਅਮ ਫਿਊਲ ਪਿਆ ਸੀਗਾ, ਉਹਦਾ ਪੰਜ ਪਰਸੈਂਟ ਹਿੱਸਾ ਜਿਹੜਾ ਹੈਗਾ ਹਵਾ ਦੇ ਵਿੱਚ ਉੱਡ ਗਿਆ।
ਹੁਣ ਇਹ ਹੋਇਆ ਕਿਵੇਂ? ਜਦੋਂ ਅਸੀਂ ਇਸ ਨੂੰ ਦੇਖਦੇ ਹਾਂ, ਪਰਮਾਣੂ ਪਲਾਂਟ ਕਿਉਂਕਿ ਪਾਣੀ ਦੇ ਨਾਲ ਹੀ ਇਹਨਾਂ ਨੂੰ ਠੰਡੇ ਰੱਖਿਆ ਜਾਂਦਾ ਹੈ ਤੇ ਪਾਣੀ ਦੀ ਵਰਤੋਂ ਹੀ ਸਟੀਮ ਬਣਾਉਣ ਲਈ ਕੀਤੀ ਜਾਂਦੀ ਹੈ, ਭਾਵ ਇਹਦੇ ਵਿੱਚ ਪਾਣੀ ਦੋ ਵਾਰ ਵਰਤਿਆ ਜਾਂਦਾ ਹੈ। ਇੱਕ ਤਾਂ ਇਹ ਕਿ ਓਵਰਹੀਟ ਨਾ ਹੋਵੇ ਤਾਂ ਪਾਣੀ ਵਰਤਿਆ ਜਾਂਦਾ ਹੈ, ਦੂਜਾ ਇਸ ਦੇ ਨਾਲ ਸਟੀਮ ਤਿਆਰ ਕੀਤੀ ਜਾਂਦੀ ਹੈ, ਭਾਫ ਤਿਆਰ ਕੀਤੀ ਜਾਂਦੀ ਹੈ ਤਾਂ ਕਿ ਬਿਜਲੀ ਪੈਦਾ ਹੋ ਸਕੇ। ਹੁਣ ਇੱਥੇ ਇਹ ਨਹੀਂ ਹੁੰਦਾ ਹੈਗਾ ਕਿ ਇਹ ਜਿਹੜੇ ਪਲਾਂਟ ਹੈਗੇ ਆ ਇਹਨਾਂ ਨੂੰ ਕੰਟਰੋਲ ਕਰਨ ਦੇ ਲਈ ਕੋਈ ਸਿਸਟਮ ਨਹੀਂ ਲੱਗਿਆ ਹੁੰਦਾ, ਬਲਕਿ ਇਹਨਾਂ ਦੇ ਵਿੱਚ ਸਿਸਟਮ ਲੱਗੇ ਹੁੰਦੇ ਹੈਗੇ ਆ, ਉਹਨਾਂ ਨੂੰ ਕੰਟਰੋਲ ਰਾਡ ਕਿਹਾ ਜਾਂਦਾ ਹੈ। ਉਹ ਕੰਟਰੋਲ ਰਾਡ ਜਿਹੜੀਆਂ ਹੈਗੀਆਂ ਐਮਰਜੈਂਸੀ ਵਾਸਤੇ ਹੁੰਦੀਆਂ ਹਨ। ਜਦੋਂ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਉਸ ਸਮੇਂ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਪਰਮਾਣੂ ਪਲਾਂਟ ਦੇ ਵਿੱਚ ਜਿਹੜੀ ਹੀਟ ਹੈਗੀ ਆ ਉਸ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਹੁਣ ਇਹ ਗਲਤੀ ਕਿਵੇਂ ਹੋਈ? ਕਿਉਂਕਿ ਜਿੰਨਾ ਵੀ ਇੱਥੇ ਪਾਣੀ ਆਉਂਦਾ ਸੀਗਾ ਉਹ ਪਾਣੀ ਨੂੰ ਪੰਪ ਦੁਆਰਾ ਉੱਪਰ ਜਿਹੜਾ ਹੈਗਾ ਪਰਮਾਣੂ ਪਲਾਂਟ ਦੇ ਪਹੁੰਚਾਇਆ ਜਾਂਦਾ ਸੀ। ਇੱਥੇ ਅੰਦਰਲਾ ਜਿਹੜਾ ਇਹਦਾ ਜਿੰਨੇ ਵੀ ਮੁਲਾਜ਼ਮ ਸੀਗੇ ਜਾਂ ਉੱਥੋਂ ਦੀ ਜਿਹੜੀ ਗੌਰਮੈਂਟ ਸੀ, ਉਹਨਾਂ ਦੇ ਮਨ ਵਿੱਚ ਵਿਚਾਰ ਆਇਆ ਕਿ ਅਚਨਚੇਤ ਜੇਕਰ ਪਾਵਰ ਫੇਲ ਹੋ ਜਾਂਦੀ ਹੈ, ਭਾਵੇਂ ਕਿ ਜਨਰੇਟਰ ਨਾਲ ਲੱਗੇ ਹੋਏ ਸਨ, ਪਾਵਰ ਫੇਲ ਹੋਣ ਤੋਂ ਲੈ ਕੇ ਜਨਰੇਟਰ ਦੇ ਚੱਲਣ ਤੱਕ ਸਿਰਫ ਦੋ ਮਿੰਟ ਦਾ ਟਾਈਮ ਜਿਹੜਾ ਹੈਗਾ ਬਚਦਾ ਹੈ। ਉਸ ਦੋ ਮਿੰਟ ਦੇ ਵਿੱਚ ਜੇਕਰ ਪਾਵਰ ਪਲਾਂਟ ਦੇ ਉੱਪਰ ਪਾਣੀ ਨਹੀਂ ਜਾਏਗਾ ਤਾਂ ਉਹ ਗਰਮ ਹੋ ਸਕਦਾ ਹੈ ਤੇ ਉਹਦਾ ਬਲਾਸਟ ਹੋ ਸਕਦਾ ਹੈ। ਇਹਦੇ ਲਈ ਵੱਖ-ਵੱਖ ਸਕੀਮਾਂ ਜਿਹੜੀਆਂ ਹੈਗੀਆਂ ਲਾਈਆਂ ਗਈਆਂ। ਇੱਕ ਸਕੀਮ ਇਹ ਲਾਈ ਗਈ ਕਿ ਪਾਵਰ ਪਲਾਂਟ ਜਦੋਂ ਬੰਦ ਹੁੰਦਾ ਹੈ ਤਾਂ ਉਹਦੇ ਵਿੱਚ ਬਹੁਤ ਜ਼ਿਆਦਾ ਹੀਟ ਹੁੰਦੀ ਹੈ, ਉਸ ਪਾਣੀ ਗਰਮ ਹੋਣ ਕਰਕੇ ਅਸੀਂ ਉਹਦੇ ਨਾਲ ਸਟੀਮ ਦੇ ਨਾਲ ਅਲੱਗ ਜਨਰੇਟਰ ਚਲਾ ਸਕਦੇ ਹਾਂ ਤਾਂ ਕਿ ਉਹ ਦੋ ਮਿੰਟ ਦਾ ਜਿਹੜਾ ਬੈਕਅਪ ਹੈਗਾ ਉਸ ਨੂੰ ਪੂਰਾ ਕੀਤਾ ਜਾ ਸਕੇ। ਇਹ ਯੋਜਨਾਵਾਂ ਜਿਹੜੀਆਂ ਹੈਗੀਆਂ ਬਣਾਉਂਦੇ ਹੀ ਰਹੇ ਤੇ ਉਸ ਨੂੰ ਵਾਰ-ਵਾਰ ਜਿਹੜਾ ਹੈਗਾ ਬੰਦ ਕਰਕੇ ਜਾਂ ਤੇਜ਼ ਕਰਕੇ ਜਾਂ ਘੱਟ ਕਰਕੇ ਕਰਨ ਦੇ ਤਜਰਬੇ ਜਿਹੜੇ ਆ ਹੁੰਦੇ ਰਹੇ। ਅਚਾਨਕ ਜਦੋਂ ਉਸ ਨੂੰ ਥੋੜ੍ਹਾ ਤੇਜ਼ ਕਰਨ ਦਾ ਯਤਨ ਕੀਤਾ ਗਿਆ ਤਾਂ ਬਿਜਲੀ ਦੀ ਰਫ਼ਤਾਰ ਬਹੁਤ ਜ਼ਿਆਦਾ ਵੱਧ ਗਈ। ਜਦੋਂ ਇੱਕੋ ਵਾਰ 'ਚ ਉਸ ਨੂੰ ਡਾਊਨ ਕੀਤਾ ਗਿਆ ਤਾਂ ਉਹਦੇ ਵਿੱਚ ਓਵਰਹੀਟ ਹੋ ਗਿਆ, ਬਹੁਤ ਵੱਡਾ ਬਲਾਸਟ ਜਿਹੜਾ ਹੈਗਾ ਉਹਦੇ ਵਿੱਚ ਹੁੰਦਾ ਹੈ ਤੇ ਮੌਕੇ 'ਤੇ ਹੀ ਦੋ ਬੰਦੇ ਤਾਂ ਮੌਕੇ 'ਤੇ ਹੀ ਮਾਰੇ ਗਏ। ਇਸ ਤੋਂ ਇਲਾਵਾ ਇਹਦੇ ਵਿੱਚ ਅੱਗ ਜਿਹੜੀ ਹੁੰਦੀ ਹੈ ਫਿਊਲ ਦੀ ਬਹੁਤ ਜ਼ਿਆਦਾ ਹੁੰਦੀ ਹੈ, ਇਸ ਨੂੰ ਤੁਸੀਂ ਪਾਣੀ ਨਾਲ ਬੁਝਾ ਨਹੀਂ ਸਕਦੇ ਕਿਉਂਕਿ ਬਹੁਤ ਜ਼ਿਆਦਾ ਫੈਲਦੀ ਹੈ। ਤੇ ਵੱਡੀਆਂ ਵੱਡੀਆਂ ਗੱਡੀਆਂ ਜਿਹੜੀਆਂ ਫਾਇਰ ਗੱਡੀਆਂ ਸੀਗੀਆਂ ਲਿਆਂਦੀਆਂ ਗਈਆਂ, ਉਹਨਾਂ ਦੇ ਨਾਲ ਕੰਟਰੋਲ ਕਰਨ ਦਾ ਯਤਨ ਕੀਤਾ ਗਿਆ। ਫਿਰ ਹੈਲੀਕਾਪਟਰਾਂ ਦੇ ਨਾਲ ਰੇਤ ਜਿਹੜੀ ਹੈਗੀ ਇਹਦੇ ਉੱਪਰ ਸੁੱਟੀ ਗਈ। ਕੁੱਲ ਦਸ ਦਿਨ ਜਿਹੜੇ ਹੈਗੇ ਆ ਇਸ ਅੱਗ ਨੂੰ ਬੁਝਾਉਣ ਦੇ ਲਈ ਲੱਗ ਗਏ।
ਪਰ ਜਦੋਂ ਇਹ ਅੱਗ ਬੁਝਾਉਣ ਦੇ ਲਈ ਕੰਮ ਕਰ ਰਹੇ ਸਨ ਮੁਲਾਜ਼ਮ, ਤਾਂ ਜਿਹੜੇ ਸਭ ਤੋਂ ਪਹਿਲਾਂ ਆਏ ਸੀ ਫਾਇਰ ਬ੍ਰਿਗੇਡ ਵਾਲੇ, ਉਹਨਾਂ ਦੇ ਉੱਪਰ ਵੀ ਇਸ ਦਾ ਅਸਰ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਰੇਡੀਏਸ਼ਨ ਸੀ, ਹਵਾ ਦੇ ਵਿੱਚ ਫੈਲ ਰਹੀ ਸੀ। ਉਸ ਦਾ ਪਤਾ ਵੀ ਨਹੀਂ ਸੀ ਲੱਗ ਰਿਹਾ ਕਿ ਕਿੰਨੀ ਰੇਡੀਏਸ਼ਨ ਹਵਾ ਦੇ ਵਿੱਚ ਹੈ। ਸੋ ਇਸ ਕਰਕੇ ਜਿਹੜੇ ਮੁਲਾਜ਼ਮ ਸਭ ਤੋਂ ਪਹਿਲਾਂ ਆਏ, ਮੰਨਿਆ ਜਾਂਦਾ ਹੈ ਕਿ ਕੁਝ ਹੀ ਦਿਨਾਂ ਦੇ ਵਿੱਚ ਉਹਨਾਂ ਦੇ ਵਿੱਚੋਂ ਅਠਾਈ ਜਣੇ ਜਿਹੜੇ ਸੀਗੇ ਉਹ ਰੇਡੀਏਸ਼ਨ ਦੇ ਨਾਲ ਮਰ ਗਏ। ਹੁਣ ਇਹ ਰੇਡੀਏਸ਼ਨ ਇੰਨੀ ਜ਼ਿਆਦਾ ਸੀ ਕਿ ਯੂਰਪ ਦੇ ਵੱਖ-ਵੱਖ ਖੇਤਰਾਂ ਤੱਕ, ਕਿੱਥੇ ਸਪੇਨ ਹੈ, ਕਿੱਥੇ ਜਿਹੜਾ ਹੈਗਾ ਡੈਨਮਾਰਕ, ਸਵੀਡਨ ਹੈ, ਉੱਥੋਂ ਤੱਕ ਇਹਦੀ ਰੇਡੀਏਸ਼ਨ ਪਹੁੰਚ ਗਈ। ਧੂੜ ਦੇ ਰੂਪ ਵਿੱਚ ਗਈ, ਧੂੰਏਂ ਦੇ ਰੂਪ ਵਿੱਚ ਗਈ। ਉਹ ਜਾ ਕੇ ਉਹਨਾਂ ਖੇਤਰਾਂ ਦੇ ਵਿੱਚ ਜੰਗਲਾਂ ਦੇ ਉੱਪਰ ਜਾਂ ਘਾਹ ਦੇ ਉੱਪਰ ਗਿਰ ਗਈ ਤੇ ਉਸ ਘਾਹ ਨੂੰ, ਉਹਨਾਂ ਜੰਗਲਾਂ ਨੂੰ ਜਾਨਵਰਾਂ ਨੇ ਖਾਧਾ। ਫਿਰ ਜਿਹੜੇ ਜਿਹੜੇ ਜਾਨਵਰਾਂ ਨੇ ਖਾਧਾ, ਉਹਨਾਂ ਨੂੰ ਬਹੁਤ ਜ਼ਿਆਦਾ ਉਸ ਦਾ ਖਤਰਨਾਕ ਜਿਹੜੇ ਨਤੀਜੇ ਹੈਗੇ ਆ ਭੁਗਤਣੇ ਪਏ, ਬਹੁਤ ਸਾਰੇ ਜਾਨਵਰ ਮਰ ਗਏ। ਹੁਣ ਜਿਹੜੇ ਪਸ਼ੂਆਂ ਨੇ ਖਾਧਾ, ਜਿਵੇਂ ਗਾਵਾਂ ਨੇ ਖਾਧਾ ਜਾਂ ਮੱਝਾਂ ਨੇ ਖਾਧਾ, ਉਹਨਾਂ ਨੇ ਜਿਹੜਾ ਦੁੱਧ ਦਿੱਤਾ ਉਸ ਦੁੱਧ ਦੇ ਵਿੱਚ ਵੀ ਰੇਡੀਏਸ਼ਨ ਚਲਾ ਗਿਆ। ਫਿਰ ਉਸ ਦੁੱਧ ਨੂੰ ਛੋਟੇ ਬੱਚਿਆਂ ਨੇ ਪੀਤਾ, ਜਿਨ੍ਹਾਂ ਲੋਕਾਂ ਨੇ ਉਸ ਨੂੰ ਪੀਤਾ ਉਹਨਾਂ ਦੇ ਵਿੱਚੋਂ ਜਿਹੜੇ ਕਮਜ਼ੋਰ ਸਰੀਰ ਵਾਲੇ ਸੀਗੇ, ਮੰਨਿਆ ਜਾਂਦਾ ਹੈ ਕਿ ਉਸ ਕਾਲ ਵਿੱਚ ਵੀਹ ਹਜ਼ਾਰ ਤੋਂ ਜ਼ਿਆਦਾ ਬੱਚੇ ਥਾਇਰਾਇਡ ਕੈਂਸਰ ਦੇ ਨਾਲ ਮਰ ਗਏ, ਕਿਉਂਕਿ ਉਹਨਾਂ ਬੱਚਿਆਂ ਨੇ ਇਹਨਾਂ ਗਾਵਾਂ ਦਾ ਦੁੱਧ ਹੀ ਜਿਹੜਾ ਹੈਗਾ ਉਹਨਾਂ ਨੂੰ ਦਿੱਤਾ ਗਿਆ ਸੀ ਪੀਣ ਦੇ ਲਈ। ਹੁਣ ਇਸ ਕਰਕੇ ਮੰਨਿਆ ਜਾਂਦਾ ਹੈ ਕਿ ਜੇ ਹੁਣ ਇਹ ਚੌਥਾ ਯੂਨਿਟ ਜਿਹੜਾ ਹੈਗਾ ਉਹਦੇ 'ਚ ਬਲਾਸਟ ਹੋਇਆ ਸੀ, ਜੇ ਕਿਤੇ ਬਾਕੀ ਦੇ ਯੂਨਿਟਾਂ ਦੇ ਵਿੱਚ ਵੀ ਬਲਾਸਟ ਹੋ ਜਾਂਦਾ ਤਾਂ ਸਾਰਾ ਯੂਰਪ ਜਿਹੜਾ ਹੈਗਾ ਖਤਮ ਹੋ ਜਾਣਾ ਸੀ। ਉਸ ਦੇ ਵਿੱਚ ਕਿਹਾ ਜਾਂਦਾ ਕਿ ਪੰਜ ਲੱਖ ਸਾਲ ਤੱਕ ਕੋਈ ਵੀ ਬੰਦਾ ਉੱਥੇ ਨਹੀਂ ਰਹਿ ਸਕਦਾ ਸੀ, ਇੰਨਾ ਜ਼ਿਆਦਾ ਨੁਕਸਾਨ ਜਿਹੜਾ ਹੈਗਾ ਉੱਥੇ ਹੋਣਾ ਸੀ। ਇਹ ਸੀ ਚਰਨੋਵਿਲ ਪ੍ਰਮਾਣੂ ਪਲਾਂਟ ਵਿੱਚ ਹੋਏ ਧਮਾਕੇ ਦੀ ਜਾਣਕਾਰੀ ਕਿ ਕਿਵੇਂ ਉਹ ਧਮਾਕਾ ਹੋਇਆ ਤੇ ਉਸ ਨਾਲ ਕਿੰਨਾ ਕੁ ਨੁਕਸਾਨ ਹੋਇਆ। ਤੇ ਵਧੀਆ ਤੋਂ ਵਧੀਆ ਜਾਣਕਾਰੀ ਲੈਣ ਦੇ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਦਿੰਦੇ ਰਹੀਏ। ਅੱਜ ਦਾ ਵੀਡੀਓ ਸਾਡਾ ਇੱਥੇ ਹੀ ਸਮਾਪਤ ਹੁੰਦਾ ਹੈ।